ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਹੋਈਆਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਚਮਕੌਰ ਸਿੰਘ, ਪਿੰਡ ਹਲਕੜਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਜਾਂਦਾ, ਇਧਰ ਜੰਗੀਆਣਾ ਭਗਤਾਂ ਵਾਲਾ ਰੋਡ ਕੋਲ ਰਹਿ ਜਾਂਦਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
99686 06358।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਈ ਵੀ ਹੈ ਜੀ ਹੁਣ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ ਅੱਜ ਹਫਤਾ ਹੋ ਗਿਆ ਜੀ।
ਬੱਚਾ ਕੀ ਹੈ ਮਗਰ?
ਬੱਸਾ ਜੀ ਇਹਦੇ ਮਗਰ।
ਠੀਕ ਹੈ ਬਾਈ, ਕਿੰਨਾ ਕੁ ਦੁੱਧ ਤਿਆਰ ਆ?
ਦੁੱਧ ਇਹਦੇ ਕੋਲ 17 ਕਿਲੋ ਹੋ ਬਾਈ ਕੰਡੇ ਵਾਲਾ ਹੁਣ।
ਠੀਕ ਆ ਭਾਈ, ਦੋ ਡੰਗ ਚੋ ਲੇ।
ਭਾਵੇਂ ਦੋ ਡੰਗ ਚੋ ਲੇ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ, ਚਵਾਈ ਚੂਈ ਜਮਾ ਇੱਕ ਨੰਬਰ ਦੀ, ਆਪਾਂ ਐਂ ਧਾਰਾਂ ਮਾਰ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਕਹਿਣਾ।
ਚਵਾਈ ਦੀ ਬਹੁਤ ਖਰੀ ਆ ਵੈੜ।
ਚਵਾਈ ਬੜੀ ਚੰਗੀ ਆ ਨਾ।
ਆਪਣੇ ਕੋਲ ਤਾਂ ਕੱਲ ਹੀ ਆਈ ਆ ਹਜੇ। ਦੁੱਧ ਤਾਂ 20 ਕਿਲੋ ਚੋਲਾ ਭਾਵੇਂ ਬੈੜ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਅਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਅਡਰ, ਬਹੁਤ ਸੋਹਣੀ ਫਿਟਿੰਗ ਤੇ ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ, ਚਵਾਈ ਤੁਹਾਡੇ ਸਾਹਮਣੇ ਓਕੇ ਆ, ਠੰਡੀ ਸੀਲ ਫੁੱਲ ਆ। ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਚੰਗੀਆਂ ਨੇ ਬਾਈ।
ਆ ਬੰਨਿਓ ਬੱਸਾ ਬਣ।
ਫੇਸ ਦੀ ਬਿਊਟੀ ਚੈੱਕ ਕਰ ਲਓ, ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ। ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਬਸ ਇਹ 49,000 ਦੀ ਦੇਵਾਂਗੇ ਬਾਈ।
ਮਾਣ ਤਾਣ ਹੋ ਜੂ?
ਬਸ ਆਪਾਂ ਤਾਂ ਪਹਿਲੀ ਨਹੀਂ ਮੰਗੀ। ਨਹੀਂ 55 ਹੀ ਕਹਿਣਾ ਸੀ, 49 ਦੀ ਦੇਵਾਂਗੇ।
49,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਵੀ ਜਾਊਗਾ ਥੋੜਾ ਬਹੁਤ।
ਦੁੱਧ ਦੀ ਗਾਰੰਟੀ ਹੋਊ ਬਾਈ, 17 ਕਿਲੋ ਕੰਡੇ ਵਾਲਾ ਹੀ ਹੋਊ ਅੱਜ ਜਮਾ।
ਠੀਕ ਆ ਬਾਈ, ਠੀਕ ਆ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਦੂਜਾ ਸੂਈ ਵੀ ਹੈ ਜੀ।
ਇਹ ਕਦੋਂ ਸੂਈ ਹੈ ਬਾਈ?
ਇਹਨੂੰ ਵੀ ਹਫਤਾ ਹੀ ਹੋ ਗਿਆ ਜੀ। ਬੱਸਾ ਹੀ ਇਹਦੇ ਮਗਰ ਆਈ।
ਠੀਕ ਆ ਬਾਈ, ਦੁੱਧ ਕਿੰਨਾ ਕਾ ਬਾਈ?
ਇਹਦੇ ਕੋਲੇ 19 ਤੋਂ 20 ਕਿਲੋ ਹੋਊ ਅੱਜ ਜੀ ਦੁੱਧ।
ਠੀਕ ਆ ਬਾਈ। ਕੰਡੇ ਵਾਲਾ ਬਾਈ ਕਹਿੰਦਾ 19-20 ਲੀਟਰ ਦੁੱਧ ਹਾਜ਼ਰ ਆ ਭਾਈ, ਦੋ ਡੰਗ ਚੋ ਲਿਓ।
ਹਾਂਜੀ, ਚਵਾਈ ਬਾਕੀ ਇਹਦੀ ਵੀ ਬਹੁਤ ਚੰਗੀ ਹੈ, ਚਵਾਈ ਚੂਈ ਦਾ ਕੋਈ ਚੱਕਰ ਹੀ ਨਹੀਂ।
ਥਣ ਹੀ ਬੜਾ ਚੰਗਾ ਲੱਗਿਆ।
ਬੜਾ ਚੰਗਾ ਲੱਗਿਆ ਚਵਾਈ ਦਾ ਕਹਿੰਦਾ।
ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਚਵਾਈ ਤਾਂ ਦੋਨਾਂ ਨੂੰ ਵੀ ਬਾਹਲੀ ਚੰਗੀ ਲੱਗੀ ਵੀ ਆ।
ਚੋਣ ਇੱਕ ਨੰਬਰ ਆ, ਠੰਡੀ ਆ, ਪੋਲੀ ਆ, ਨਾੜਾਂ ਨੇੜ ਤੋਂ ਚੈੱਕ ਕਰਵਾਨੇ। ਕੱਲੀ ਕੱਲੀ ਨਾੜ ਆ, ਇਹ ਖੜੀ ਆ, ਮੁੱਠੀ ਵਾਲਾ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ। ਪਛਾਂ ਤੋਂ ਲੇਵਾ ਚੈੱਕ ਕਰ ਲਓ। ਤੋਰਨੀ ਆ ਬਾਈ?
ਹਾਂ ਬਾਈ, ਉਹ ਕੱਚੇ ਤੇ ਤਾਂ ਇਹ ਵਧੀਆ, ਥੋੜਾ ਪੱਕੇ ਥਾਂ ਦੋ ਆਪਾਂ ਤੋਰ ਕੇ ਵੀ ਦਿਖਾਈ ਦਿੰਦੇ ਹਾਂ। ਹੱਕ ਦੀ ਆਪਾਂ ਮਾੜੀ ਜਿਹੀ।
ਦਿਖਾਈ ਦੇ ਬਾਈ, ਕੋਈ ਚੱਕਰ ਨਹੀਂ। ਥੋੜਾ ਜਿਹਾ ਪੈਰਾਂ ਦਾ ਬਾਈ ਕਹਿੰਦਾ ਮੰਨਦੀ ਆ।
ਹਾਂ, ਆਈ ਪੱਕੇ ਤੋਂ ਆ ਜਮਾਂ ਹੀ।
ਠੀਕ ਆ ਬਾਈ।
ਕੱਚੇ ਤੇ ਕੋਈ ਵਾਸਤਾ ਨਹੀਂ, ਕੱਚੇ ਤੇ ਵਧੀਆ ਤੁਰੀ ਫਿਰਦੀ ਆ।
ਠੀਕ ਆ, ਕੱਚੇ ਤੇ ਬਾਈ ਕਹਿੰਦਾ ਵਧੀਆ ਤੁਰੀ ਫਿਰਦੀ ਆ, ਥੋੜਾ ਜਿਹਾ ਪੱਕੇ ਦਾ ਜ਼ਰੂਰ ਮੰਨਦੀ ਆ। ਥਣ ਲੇਵਾ ਇੱਕ ਨੰਬਰ ਆ, ਦੁੱਧ ਬਹੁਤ ਆ ਬਰੀਡ।
ਦੁੱਧ ਤਾਂ ਗਾਰੰਟੀ ਵਾਲਾ 25 ਕਿਲੋ ਹੀ ਦਿੱਤਾ ਬੈਠਦਾ ਬਾਈ ਇਹਦਾ।
ਕੀ ਮੁੱਲ ਆ ਫਿਰ ਜਾਇਜ਼ ਆ?
ਬਸ ਇਹ 65,000 ਦੀ ਦੇਵਾਂਗੇ ਬਾਈ।
ਮਾਣ ਤਾਣ ਮਾੜਾ ਮੋਟਾ?
ਹਾਂਜੀ, ਮਾਣ ਤਾਣ ਕਰ ਦਾਂਗੇ।
ਓਕੇ ਬਾਈ, 65,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਇਧਰੋਂ ਵੀ ਲੇਵਾ ਚੈੱਕ ਕਰਵਾਨੇ ਆ, ਥਣ ਬਹੁਤ ਚੰਗਾ ਲੱਗਿਆ। ਚਵਾਈ ਚੂਈ ਵੀ ਓਕੇ ਆ, ਬਾਈ ਨੇ ਧਾਰਾਂ ਮਾਰਤੀਆਂ, ਇੱਕ ਨੰਬਰ ਚੋਣ ਲੱਗਿਆ।
ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਬੜਾ ਬਾਈ ਡੰਗ ਤੇ ਹੀ ਆ, ਹਜੇ ਟਾਈਮ ਵੀ ਦੇਖ ਲੈ ਕਿੰਨਾ ਕੁ ਹੋਇਆ, ਦੁੱਧ ਦੀ ਗਾਰੰਟੀ ਹੋਊ, ਭਾਵੇਂ ਦੋ ਡੰਗ ਚੋ ਕੇ ਲੈ।
ਠੀਕ ਆ, 8:44 ਮਿੰਟ ਹੋ ਗਏ ਬਾਈ, ਆ ਲੈ ਨੋਟ ਕਰ ਲਓ। ਬਾਕੀ ਤਰੀਕ ਨੋਟ ਕਰ ਲਓ ਬਾਈ, 8 ਤਰੀਕ ਅੱਜ ਹਨਾ। ਧੰਨਵਾਦ ਬਾਈ।